ਜਿਵੇਂ ਜਿਵੇਂ ਚੋਣ ਤਰੀਕਾਂ ਨੇੜੇ ਆ ਰਹੀਆਂ ਹਨ, ਸਾਰੀਆਂ ਸਿਆਸੀ ਪਾਰਟੀਆਂ ਨੇ ਆਪਣੀਆਂ ਗਤੀਵਿਧੀਆਂ ਤੇਜ਼ ਕਰ ਦਿੱਤੀਆਂ ਨੇ। ਇਸ ਦੌਰਾਨ ਲੋਕ ਸਭਾ ਹਲਕਾ ਫਰੀਦਕੋਟ ਤੋਂ ਅਕਾਲੀ ਦਲ ਦੇ ਉਮੀਦਵਾਰ ਰਾਜਵਿੰਦਰ ਸਿੰਘ ਧਰਮਕੋਟ ਹਲਕਾ ਧਰਮਕੋਟ ਦੇ ਕਸਬਾ ਕੋਟ ਈਸੇ ਖਾਂ ਵਿਖੇ ਅਕਾਲੀ ਆਗੂ ਸੰਤੋਖ ਸਿੰਘ ਭੁੱਲਰ ਦੇ ਗ੍ਰਹਿ ਵਿਖੇ ਚੋਣ ਪ੍ਰਚਾਰ ਕਰਨ ਲਈ ਪਹੁੰਚੇ। ਕੋਟ ਈਸੇ ਖਾਂ ਪਹੁੰਚਣ ਤੇ ਭੁੱਲਰ ਪਰਿਵਾਰ ਵੱਲੋਂ ਉਹਨਾਂ ਨੂੰ ਜੀਓ ਆਇਆਂ ਆਖਿਆ ਗਿਆ। ਇਸ ਮੌਕੇ ਉਹਨਾਂ ਦੇ ਨਾਲ ਬਰਜਿੰਦਰ ਸਿੰਘ ਬਰਾੜ, ਹਲਕਾ ਇੰਚਾਰਜ ਧਰਮਕੋਟ, ਜ਼ਿਲ੍ਹਾ ਪ੍ਰਧਾਨ ਅਮਰਜੀਤ ਸਿੰਘ ਲੱਡੇਕੇ, ਸੀਨੀਅਰ ਆਗੂ ਸੁਖਵਿੰਦਰ ਸਿੰਘ ਦਾਤੇਵਾਲ, ਰਣਜੀਤ ਸਿੰਘ ਰਾਣਾ ਮਸੀਤਾਂ, ਗੁਰਮੀਤ ਸਿੰਘ ਗਗੜਾ, ਨਿਸ਼ਾਨ ਸਿੰਘ ਲੰਬੜ ਕੋਟ ਸਦਰ ਖਾਂ, ਹਰਿੰਦਰ ਸਿੰਘ ਹੈਪੀ ਪੰਜਾਬ ਫਾਈਨੈਂਸ ਵਾਲੇ ਅਤੇ ਯੂਥ ਆਗੂ ਕਿੰਦਾ ਦਾਤੇਵਾਲ ਅਤੇ ਬਹੁਤ ਸਾਰੇ ਆਗੂ ਅਤੇ ਵਰਕਰ ਹਾਜ਼ਰ ਸਨ।
ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਸਰਦਾਰ ਬਰਜਿੰਦਰ ਸਿੰਘ ਜੀ ਮੱਖਣ ਬਰਾੜ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਦੇ ਧਰਮਕੋਟ ਤੋਂ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਸਰਕਲ ਪ੍ਰਧਾਨ ਸਾਹਿਬਾਨ, ਸਾਰੇ ਸੂਝਵਾਨ ਸੀਨੀਅਰ ਆਗੂ ਸਾਹਿਬਾਨ, ਨੌਜਵਾਨ ਆਗੂ ਸਾਹਿਬਾਨ, ਸਰਕਲ ਪ੍ਰਧਾਨ ਸਾਡੇ ਸ਼ਹਿਰੀ ਯੂਥ ਅਕਾਲੀ ਦਲ ਯੂਥ ਵਿੰਗ ਦੇ ਸਾਰੇ ਅਹੁਦੇਦਾਰ ਸਾਹਿਬਾਨ, ਸਭ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਪਾਈਏ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਦਾਸ ਤੁਹਾਡਾ ਆਪਦਾ ਬੱਚਾ ਹੈ, ਤੁਹਾਡੇ ਆਪਦੇ ਪਰਿਵਾਰ ਦਾ ਇੱਕ ਮੈਂਬਰ ਹੈ। ਆਪਾਂ ਕੋਈ ਪਹਿਲੀ ਵਾਰੀ ਇੱਕ ਦੂਜੇ ਦੇ ਮੁਖਾਤਬ ਨਹੀਂ ਹੋਏ। ਆਪਾਂ ਪਹਿਲੀ ਵਾਰੀ ਇੰਟਰੋਡਿਊਸ ਕਰਨ ਦੀ ਆਪਾਂ ਨੂੰ ਮੈਂ ਸਮਝਦਾ ਕੋਈ ਜ਼ਰੂਰਤ ਨਹੀਂ, ਜਿਵੇਂ ਮੇਰੇ ਤੋਂ ਪਹਿਲਾਂ ਸਤਿਕਾਰਯੋਗ ਸਰਦਾਰ ਗੁਰਮੀਤ ਸਿੰਘ ਜੀ ਗਗੜਾ ਸਾਹਿਬ ਨੇ ਕਿਹਾ, ਸ਼੍ਰੋਮਣੀ ਅਕਾਲੀ ਦਲ ਦਾ ਇਹ ਪਹਿਲਾ ਵਿਗਲ ਨਹੀਂ ਹੈ ਜਿਸ ਦੇ ਵਿੱਚ ਆਪਾਂ ਸਾਰੇ ਇਕੱਠੇ ਹੋਏ। ਵਿਲੱਖਣਤਾ ਇਸ ਮੁਹਿੰਮ ਦੇ ਵਿੱਚ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਲੋਕ ਸਭਾ ਦੀ ਟਿਕਟ ਦਿੱਤੀ ਗਈ ਹੈ, ਉਹ ਇਸ ਵਾਰ ਧਰਮਕੋਟ ਨੂੰ ਦਿੱਤੀ ਗਈ ਹੈ। ਇਸ ਗੱਲ ਦੀ ਵਿਲੱਖਣਤਾ, ਜਿਸ ਕਰਕੇ ਤੁਸੀਂ ਸਾਰੇ ਵਧਾਈ ਦੇ ਪਾਤਰ। ਤਾਂ ਇੱਕ ਗੱਲ ਜਿਹੜੀ ਮੇਨ ਹੈ, ਉਹ ਮੈਂ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਹਿੰਦੇ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਧਰਮਕੋਟ ਹਲਕੇ ਨੂੰ ਇਹ ਲੋਕ ਸਭਾ ਦੀ ਨੁਮਾਇੰਦਗੀ ਦਿੱਤੀ ਹੈ, ਇਹ ਟਿਕਟ ਦਿੱਤੀ ਹੈ, ਤਾਂ ਆਪਣਾ ਸਾਰਿਆਂ ਦਾ ਇਹ ਫਰਜ਼ ਬਣਦਾ ਹੈ ਕਿ ਆਪਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਿੱਤੀ ਹੋਈ ਇਸ ਨੁਮਾਇੰਦਗੀ ਦੇ ਲਈ ਦਿਨ ਰਾਤ ਇੱਕ ਕਰ ਦਈਏ। ਆਪਣੇ ਘਰ ਇਹ ਬੜੀ ਵੱਡੀ ਜ਼ਿੰਮੇਵਾਰੀ ਪ੍ਰਧਾਨ ਸਾਹਿਬ ਨੇ ਆਪਣੇ ਤੇ ਪਾਈ ਹੈ। ਧਰਮਕੋਟ ਵਾਲਿਆਂ ਤੇ ਬਹੁਤ ਵੱਡਾ ਵਿਸ਼ਵਾਸ ਉਹਨਾਂ ਨੇ ਕੀਤਾ ਹੈ। ਤਾਂ ਇਸ ਜ਼ਿੰਮੇਵਾਰੀ ਨੂੰ ਨਿਭਾਉਣ ਦੇ ਲਈ ਅਗਰ ਤੁਹਾਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਾਂ ਕਿ ਤੁਸੀਂ ਖੁਦ ਆਪਣੇ ਆਪ ਨੂੰ ਕੈਂਡੀਡੇਟ ਸਮਝ ਕੇ ਲੋਕਾਂ ਦੇ ਵਿੱਚ ਵਿਚਰਨਾ, ਤਾਂ ਕੋਈ ਅਤਕਥਨੀ ਨਹੀਂ, ਕਿਉਂਕਿ ਆਪਾਂ ਸਾਰੇ ਇੱਕ ਪਰਿਵਾਰ ਹਾਂ। ਸਮਾਂ ਬਹੁਤ ਕੀਮਤੀ ਹੈ, ਬਹੁਤ ਥੋੜਾ ਸਮਾਂ ਮਿਲਿਆ ਆਪਾਂ ਨੂੰ ਲੋਕ ਸਭਾ ਦੀ ਤਿਆਰੀ ਕਰਨ ਵਾਸਤੇ। ਤਾਂ ਤੁਸੀਂ ਸਾਰਿਆਂ ਨੇ ਆਪੋ ਆਪਣੇ ਸਾਧਨਾਂ ਦੇ ਰਾਹੀਂ ਆਪੋ ਆਪਣੀਆਂ ਰਿਸ਼ਤੇਦਾਰੀਆਂ, ਸੱਜਣਤਾਈਆਂ, ਦੋਸਤਾਂ ਮਿੱਤਰਾਂ ਦੇ ਨਾਲ ਸੰਪਰਕ ਕਰਕੇ ਇਹ election ਨੂੰ ਆਪਣਾ election ਸਮਝ ਕੇ ਲੜਨਾ, ਇਸੇ ਵਿੱਚ ਹੀ ਆਪਣੀ ਜਿੱਤ ਹੈ। ਹੋ ਸਕਦਾ ਹੈ ਕਿ ਸਮੇਂ ਦੀ ਘਾਟ ਕਰਕੇ ਆਪਾਂ ਦੁਬਾਰਾ ਇਸ ਤਰ੍ਹਾਂ ਫਿਰ ਇਕੱਤਰ ਇੱਥੇ ਨਾ ਹੋ ਸਕੀਏ ਭੁੱਲਰ ਸਾਹਿਬ ਦੇ ਘਰੇ ਜਾਂ ਇੱਥੇ, ਤਾਂ ਤੁਸੀਂ ਇਸ ਗੱਲ ਨੂੰ ਸਮਝਣਾ ਹੈ, ਜਿਵੇਂ ਕਿ ਗਗੜਾ ਸਾਹਿਬ ਨੇ ਕਿਹਾ ਕਿ ਆਪਾਂ ਆਪਣੀ ਲੜਾਈ ਇਹ ਘਰ ਦੀ ਹੈ, ਤਾਂ ਤੁਸੀਂ ਆਪੋ ਆਪਣੀਆਂ ਜ਼ਿੰਮੇਵਾਰੀਆਂ ਨੂੰ ਸੰਭਾਲਣਾ ਹੈ, ਆਪਣੇ ਆਪ ਨੂੰ ਰਾਜਵਿੰਦਰ ਸਿੰਘ ਧਰਮਕੋਟ ਮੰਨ ਕੇ ਚੱਲਣਾ ਹੈ, ਆਪਣੇ ਆਪ ਨੂੰ ਉਮੀਦਵਾਰ ਮੰਨ ਕੇ ਚੱਲਣਾ ਹੈ, ਤੇ ਇਹ ਸਮਝ ਕੇ ਹਰ ਇੱਕ ਉਸ ਸ਼ਖਸ ਦੇ ਨਾਲ ਜਿੱਥੇ ਵੀ ਤੁਹਾਡਾ ਜ਼ੋਰ ਚੱਲਦਾ, ਭਾਵੇਂ ਉਹ ਕਿਸੇ ਵੀ ਪਾਰਟੀ ਦੇ ਵਿੱਚ ਕਿਉਂ ਨਾ ਬੈਠਾ ਹੋਵੇ, ਉਹਨਾਂ ਨੂੰ ਆਪਣੇ ਇਸ ਹਲਕੇ ਵਿੱਚ ਮਿਲੀ ਹੋਈ ਟਿਕਟ ਦਾ ਵਾਸਤਾ ਪਾ ਕੇ ਉਹਨਾਂ ਨੂੰ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰੋ, ਤਾਂ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਿੱਤਾ ਹੋਇਆ ਇਹ ਮਾਣ ਆਪਾਂ ਉਹਨਾਂ ਨੂੰ ਸੀਟ ਜਿੱਤ ਕੇ ਬਾਦਲ ਸਾਹਿਬ ਦੀ ਝੋਲੀ ਪਾ ਕੇ ਇਸ ਮਾਣ ਨੂੰ ਬਹਾਲ, ਇਸ ਵਿਸ਼ਵਾਸ ਨੂੰ ਬਹਾਲ ਰੱਖ ਸਕੀਏ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਰਦਾਰ ਬਲਜਿੰਦਰ ਸਿੰਘ ਜੀ ਬਰਾੜ ਸਾਹਿਬ ਦਾ ਔਰ ਸਾਰੇ ਹੀ ਹਲਕਾ ਧਰਮਕੋਟ ਦੇ ਸੀਨੀਅਰ ਸਾਡੇ ਲੀਡਰ ਸਾਹਿਬਾਨ, ਸਰਕਲ ਪ੍ਰਧਾਨ ਸਾਹਿਬਾਨ, ਯੂਥ ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਧਰਮਕੋਟ ਵਿੱਚ ਇਹ ਟਿਕਟ ਦਿਵਾਉਣ ਦੇ ਵਿੱਚ ਦਾਸ ਨੂੰ ਅਹਿਮ ਰੋਲ ਅਦਾ ਕੀਤਾ ਹੈ। ਜਿਵੇਂ ਜਥੇਦਾਰ ਤੋਤਾ ਸਿੰਘ ਜੀ ਲੱਤ ਕੱਢ ਦਿੰਦੇ ਹੁੰਦੇ ਸੀ, ਉਸ ਤਰ੍ਹਾਂ ਬਾਈ ਬਲਜਿੰਦਰ ਸਿੰਘ ਬਰਾੜ ਹੋਣਾਂ ਨੇ ਲੱਤ ਕੱਢੀ।
ਬੋਲੇ ਸੋ ਨਿਹਾਲ।
ਤਾਂ ਸਾਥੀਓ, ਕਮਰ ਕੱਸੇ ਕੱਸ ਲਓ। ਇਹ ਲੜਾਈ ਜਿਹੜੀ ਆਪਣੀ ਹੈ, ਇਹ ਆਪਣੀ ਦਿੱਲੀ ਦੇ ਨਾਲ ਲੜਾਈ ਹੈ, ਕਿਉਂਕਿ ਦੂਜੀਆਂ ਜਿੰਨੀਆਂ ਵੀ ਪਾਰਟੀਆਂ ਮੈਦਾਨ ਦੇ ਵਿੱਚ ਨੇ, ਇਹਨਾਂ ਦੇ ਆਗੂ, ਇਹਨਾਂ ਦੇ ਆਕਾ ਉਹ ਦਿੱਲੀ ਤੋਂ ਹੁਕਮ ਛੱਡਦੇ ਨੇ ਤੇ ਆਪਣੀ ਪਾਰਟੀ ਖੇਤਰੀ ਪਾਰਟੀ ਹੈ ਜਿਹੜੀ ਸ਼ੁਰੂ ਤੋਂ ਹੀ ਪੰਜਾਬ ਦੇ ਹਿੱਤਾਂ ਦੀ ਰਾਖੀ ਦੇ ਲਈ ਵਚਨਬੱਧ ਹੈ। ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਪੰਜਾਬ ਦੇ ਲੋਕਾਂ ਨੂੰ ਆਪਣਾ ਪਰਿਵਾਰ ਸਮਝ ਕੇ ਜਿੰਨੀਆਂ ਵੀ ਨੀਤੀਆਂ ਅਪਣਾਈਆਂ, ਉਹ ਸਾਰੀਆਂ ਪੰਜਾਬ ਦੇ ਲੋਕਾਂ ਦੇ ਹਰ ਵਰਗ ਦੇ ਹਿੱਤਾਂ ਦੀ ਰਾਖੀ ਦੇ ਲਈ, ਸਾਰੇ ਵਰਗ ਦੇ ਹਿੱਤਾਂ ਦੇ ਵਿਕਾਸ ਦੇ ਲਈ ਉਹ ਨੀਤੀਆਂ ਬਣਾਈਆਂ ਗਈਆਂ। ਜਿੰਨੀ ਬਰੀਕੀ ਦੇ ਨਾਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਮਾਨਯੋਗ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਜਿੰਨੀ ਬਰੀਕੀ ਤੇ ਸੰਜੀਦਗੀ ਦੇ ਨਾਲ ਉਹ ਪੰਜਾਬ ਦੀ ਹਰ ਰਗ ਤੋਂ ਵਾਕਿਫ ਨੇ, ਨਸ ਨਸ ਤੋਂ ਵਾਕਿਫ ਨੇ, ਉਹਨਾਂ ਹੋਰ ਕਿਸੇ ਵੀ ਪਾਰਟੀ ਦੇ ਵਿੱਚ ਕੋਈ ਅਜਿਹਾ ਲੀਡਰ ਨਹੀਂ ਜਿਹੜਾ ਪੰਜਾਬ ਨੂੰ ਲੈ ਕੇ, ਪੰਜਾਬ ਦੇ ਹਿੱਤਾਂ ਨੂੰ ਲੈ ਕੇ ਉਹ ਸੰਜੀਦਾ ਹੋਵੇ ਔਰ ਵਚਨਬੱਧ ਹੋਵੇ। ਤਾਂ ਆਓ ਇਸ ਸਮੇਂ ਨੂੰ ਜੋ ਐਡਾ ਵੱਡਾ ਮਾਣ ਧਰਮਕੋਟ ਹਲਕੇ ਨੂੰ ਦਿੱਤਾ ਹੈ ਪਾਰਟੀ ਨੇ, ਇਸ ਨੂੰ ਮਹ ਇਸ ਦੀ ਮਹੱਤਤਾ ਨੂੰ ਸਮਝਦੇ ਹੋਏ ਆਪਾਂ ਇਸ ਮਾਣ ਔਰ ਇਸ ਵਿਸ਼ਵਾਸ ਨੂੰ ਬਹਾਲ ਕਰੀਏ, ਕਿਉਂਕਿ ਭਰਾਵੋ, ਰੋਜ਼-ਰੋਜ਼ ਅਜਿਹੇ ਮੌਕੇ ਨਹੀਂ ਆਉਂਦੇ। ਇਹ ਬਹੁਤ ਵੱਡਾ ਇੱਕ ਇਤਿਹਾਸਕ ਫੈਸਲਾ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਹੈ। ਉਸ ਤੋਂ ਵੀ ਵੱਡਾ ਫੈਸਲਾ ਇਹ ਕੀਤਾ ਹੈ ਕਿ ਜਿਹੜੀ ਪਹਿਲੀ ਲਿਸਟ ਸ਼੍ਰੋਮਣੀ ਅਕਾਲੀ ਦਲ ਦੇ ਮਾਨਯੋਗ ਪ੍ਰਧਾਨ ਸਾਹਿਬ ਹੋਣਾਂ ਵੱਲੋਂ ਜਾਰੀ ਹੋਈ ਹੈ, ਉਸ ਦੇ ਵਿੱਚ ਧਰਮਕੋਟ ਹਲਕੇ ਦਾ ਜਿਹੜਾ ਉਹਨਾਂ ਨੇ ਧਰਮਕੋਟ ਹਲਕੇ ਦੇ ਨੁਮਾਇੰਦੇ ਨੂੰ ਉਹਨਾਂ ਨੇ ਟਿਕਟ ਦੇ ਕੇ ਨਵਾਜ਼ਿਆ। ਇਹ ਤੁਹਾਡੇ ਸਾਰਿਆਂ ਦੇ ਤੁਹਾਡੇ ਸਾਰਿਆਂ ਦੀਆਂ ਅਰਦਾਸਾਂ, ਅਸੀਸਾਂ ਔਰ ਜਥੇਦਾਰ ਤੋਤਾ ਸਿੰਘ ਜੀ, ਸਰਦਾਰ ਸੀਤਲ ਸਿੰਘ ਜੀ, ਇਹਨਾਂ ਸਾਰਿਆਂ ਵੱਲੋਂ ਤੁਹਾਡੇ ਵਿੱਚ ਵਿਚਰ ਕੇ ਜੋ ਪਰਿਵਾਰਕ ਸਾਂਝਾਂ ਪੈਦਾ ਕੀਤੀਆਂ ਗਈਆਂ, ਜੋ ਜਥੇਦਾਰ ਜੀ ਵੱਲੋਂ ਵਿਕਾਸ ਦੇ ਕਾਰਜ ਕਰਵਾਏ ਗਏ, ਜੋ ਮਾਨਯੋਗ ਪਿਤਾ ਸਰਦਾਰ ਸੀਤਲ ਸਿੰਘ ਜੀ ਹੋਰਾਂ ਵੱਲੋਂ ਤੁਹਾਡੇ ਨਾਲ ਇਮਾਨਦਾਰੀ ਔਰ ਸਾਦਗੀ ਦੇ ਨਾਲ ਪਰਿਵਾਰਾਂ ਦੇ ਵਿੱਚ ਵਿਚਰ ਕੇ ਜੋ ਰਿਸ਼ਤੇ ਕਾਇਮ ਕੀਤੇ ਗਏ, ਉਹਨਾਂ ਰਿਸ਼ਤਿਆਂ ਦਾ ਵਾਸਤਾ ਹੈ ਭਰਾਵੋ, ਇਹ ਮੌਕੇ ਨੂੰ ਖੁੰਝਣ ਨਾ ਦਿਓ। ਤੁਹਾਨੂੰ ਇਹ ਮੈਂ ਵਿਸ਼ਵਾਸ ਦਿਵਾਉਣਾ, ਅਗਰ ਤੁਸੀਂ ਇਸ ਮੁਹਿੰਮ ਨੂੰ ਤਕੜੇ ਹੋ ਕੇ ਲੜਦੇ ਹੋ, ਆਪਣੇ ਫਰੀਦਕੋਟ ਲੋਕ ਸਭਾ ਹਲਕੇ ਦੇ ਵਿੱਚ ਜਿੱਥੇ ਜਿੱਥੇ ਵੀ ਤੁਹਾਡੀਆਂ ਰਿਸ਼ਤੇਦਾਰੀਆਂ, ਦੋਸਤੀਆਂ ਨੇ, ਤੁਹਾਡੀਆਂ ਲਿਹਾਜ਼ਾਂ ਨੇ, ਉਹਨਾਂ ਨਾਲ ਸੰਪਰਕ ਕਰ ਜਾਂਦੇ ਹੋ, ਤਾਂ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਜਥੇਦਾਰ ਤੋਤਾ ਸਿੰਘ ਜੀ ਦਾ ਇੱਕ ਬੜਾ ਸੁਪਨਾ ਵੱਡਾ ਸੀ ਕਿ ਧਰਮਕੋਟ ਹਲਕੇ ਦੇ ਵਿੱਚ ਸਰਦਾਰ ਬਲਜਿੰਦਰ ਸਿੰਘ ਜੀ ਬਰਾੜ ਹੋਰਾਂ ਨੂੰ ਐਮਐਲਏ ਬਣਾ ਕੇ ਆਪਾਂ ਵਿਧਾਨ ਸਭਾ ਦੇ ਵਿੱਚ ਭੇਜਾਂਗੇ ਸਤਾਈ ਦੀਆਂ ਚੋਣਾਂ ਦੇ ਵਿੱਚ। ਇਹ ਮੁੱਢ ਵਿਧਾਨ ਸਭਾ ਦਾ ਵੀ ਮੁੱਢ ਹੈ, ਕਿਉਂਕਿ ਜਦੋਂ ਵੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਹੈ, ਸ਼੍ਰੋਮਣੀ ਅਕਾਲੀ ਦਲ ਨੇ ਬਹੁਮਤ ਹਾਸਲ ਕੀਤਾ ਹੈ, ਉਸ ਤੋਂ ਪਹਿਲਾਂ ਕੁਦਰਤ ਨੇ ਹਮੇਸ਼ਾ ਹੀ ਲੋਕ ਸਭਾ ਦੇ ਇਲੈਕਸ਼ਨਾਂ ਦੇ ਰਾਹੀਂ ਬਿਗਲ ਵਜਾਇਆ। ਉਹੀ ਇਤਿਹਾਸ ਹੁਣ ਫਿਰ ਦੁਹਰਾਇਆ ਜਾ ਰਿਹਾ ਹੈ। ਇਹ ਲੋਕ ਸਭਾ ਦੇ ਇਲੈਕਸ਼ਨ ਨਹੀਂ, ਇਹ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਆਮਦ ਹੈ। ਤਾਂ ਤੁਸੀਂ ਸਾਰੇ ਇੱਕ ਵਾਰੀ ਦੋਵੇਂ ਬਾਹਾਂ ਖੜੀਆਂ ਕਰਕੇ ਇਸ ਗੱਲ ਦੇ ਲਈ ਵਿਸ਼ਵਾਸ ਦਿਵਾ ਦਿਓ, ਜੇ ਮੈਂ ਤੁਹਾਡਾ ਬੱਚਾ ਹਾਂ, ਜੇ ਤੁਹਾਡੇ ਹਲਕੇ ਦਾ ਮੈਂ ਬੱਚਾ ਹਾਂ, ਤਾਂ ਤੁਸੀਂ ਇੱਕ ਵਾਰੀ ਨਾਅਰਾ ਲਵਾ ਕੇ ਇਸ ਗੱਲ ਦਾ ਵਿਸ਼ਵਾਸ ਦਿਵਾ ਦਿਓ ਕਿ ਅੱਜ ਤੋਂ ਬਾਅਦ ਤੁਸੀਂ ਆਪਣੇ ਆਪ ਨੂੰ ਜਥੇਦਾਰ ਤੋਤਾ ਸਿੰਘ ਜੀ, ਸਰਦਾਰ ਸੀਤਲ ਸਿੰਘ ਜੀ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੋਗੇ।
ਇਹ ਤਾਂ ਉਹ ਵੀ ਵਿੱਚ।
ਔਰ ਤੁਸੀਂ ਇੱਕ ਚੀਜ਼ ਦੇਖੋਗੇ ਕਿ ਸਰਦਾਰ ਬਲਜਿੰਦਰ ਸਿੰਘ ਜੀ ਬਰਾੜ ਮੇਰੇ ਵੱਡੇ ਵੀਰ ਨੇ, ਅਸੀਂ ਦੋ ਜਾਣੇ ਤੁਹਾਡੇ ਸੇਵਕ ਬਣ ਕੇ ਧਰਮਕੋਟ ਹਲਕੇ 'ਚ ਵਿਚਰਾਂਗੇ। ਤੁਹਾਨੂੰ ਕਿਸੇ ਗੱਲ ਦਾ ਸ਼ੱਕ ਸ਼ੁਬਾ ਹੁਣ ਇਸ ਤੋਂ ਬਾਅਦ ਕਰਨ ਦੀ ਲੋੜ ਨਹੀਂ ਪੈਣੀ।
ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬੇਨਤੀ ਕਰਾਂ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸਰਦਾਰ ਬਲਜਿੰਦਰ ਸਿੰਘ ਜੀ ਬਰਾੜ ਸਾਹਿਬ, ਜੋ ਕਿ ਮੋਗੇ ਜ਼ਿਲ੍ਹੇ ਦੀ ਮੈਂ ਕਹੂੰਗਾ ਨੁਮਾਇੰਦਗੀ ਕਰਦੇ ਆ, ਉਹ ਆ ਕੇ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਨ। ਬਰਾੜ ਸਾਹਿਬ।
ਸਤਿਕਾਰ ਸਹਿਤ ਸਮੁੱਚੀ ਸਾਧ ਸੰਗਤ ਨੂੰ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਹਾਂ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਥੋਂ ਪਹਿਲਾਂ ਆਪਣੇ ਲੋਕ ਸਭਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਰਾਜਵਿੰਦਰ ਸਿੰਘ ਜੀ ਆਪ ਜੀ ਨੂੰ ਸੰਬੋਧਨ ਕਰਕੇ ਗਏ ਆ। ਵੈਸੇ ਤਾਂ ਸਾਰੀਆਂ ਗੱਲਾਂ ਹੀ ਕਰਕੇ ਕੋਈ ਐਸੀ ਵਿਚਾਰ ਰਹਿ ਨਹੀਂ ਗਈ ਜਿਹੜੀ ਮੈਂ ਆਪ ਜੀ ਨਾਲ ਸਾਂਝੀ ਕਰਾਂ, ਲੇਕਿਨ ਬਹੁਤ ਖੁਸ਼ੀ ਹੋਈ ਜਦ ਟਿਕਟ ਅਨਾਉਂਸ ਹੋਈ ਵਿਸਾਖੀ ਵਾਲੇ ਦਿਨ, ਤੇ ਕੁਦਰਤੀ ਸੰਗਰਾਂਦ ਵਾਲਾ ਦਿਨ ਸੀ ਤੇ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਪਹੁੰਚੇ ਹੋਏ ਸੀ ਨਤਮਸਤਕ ਹੋਣ ਵਾਸਤੇ। ਤੇ ਤੜਕੇ ਮੈਂ ਇਹਨੂੰ ਫੋਨ ਕੀਤਾ, ਮੈਂ ਕਿਹਾ ਰਾਜਵਿੰਦਰ ਅੱਜ ਵੀ ਸੰਗਰਾਂਦ ਹੈ, ਦਰਬਾਰ ਸਾਹਿਬ ਜਾਣਾ ਹੈ, ਤੇ ਤੇਰਾ ਕੀ ਮੂਡ ਆ? ਮੈਂ ਤੈਨੂੰ ਖੜੇ ਪੈਰ ਜੇ ਫੋਨ ਕਰ ਲਿਆ ਵੀ ਅਸੀਂ ਤਾਂ ਚੱਲੇ ਆ, ਤਕਰੀਬਨ ਹਰ ਸੰਗਰਾਂਦ ਹੀ ਜਾਈਦਾ। ਤੇ ਮੈਨੂੰ ਕਹਿੰਦਾ ਜੀ ਮੈਨੂੰ ਵੀ ਲੈ ਕੇ ਚੱਲੋ। ਤਾਂ ਅਸੀਂ ਇਕੱਠੇ ਚਲੇ ਗਏ ਤੇ ਰਸਤੇ 'ਚ ਜਦੋਂ ਦਰਬਾਰ ਸਾਹਿਬ ਤੋਂ ਥੋੜ੍ਹੀ ਜਿਹੀ ਦੂਰੀ ਤੇ ਸੀ ਤੇ ਮੈਂ ਇਹਨੂੰ ਕਹਿਣ ਲੱਗਿਆ ਸੀ, ਮੈਂ ਕਿਹਾ ਜੀ ਅੱਜ ਵੈਸੇ ਅਨਾਉਂਸਮੈਂਟ ਆ ਜਾਣੀ ਹੈ ਪਾਰਟੀ ਦੀ, ਪਰ ਫਿਰ ਵੀ ਹੁਕਮ ਅਦੂਲੀ ਜਿਹੀ ਹੋ ਜਾਂਦੀ ਹੈ, ਜੇ ਮੈਂ ਗੱਲ ਪੂਰੀ ਦੱਸਾਂ ਤੈਨੂੰ।
ਤੇ ਕੁਦਰਤੀ ਪ੍ਰਧਾਨ ਸਾਹਿਬ ਦਾ ਫੋਨ ਵੱਜ ਪਿਆ ਤੇ ਫਿਰ ਮੈਂ ਇਹਨਾਂ ਨੂੰ ਵੀ ਸੁਣਾਇਆ ਤੇ ਪ੍ਰਧਾਨ ਸਾਹਿਬ ਕਹਿੰਦੇ ਅੱਜ ਵੀ ਭਾਈ ਅਨਾਉਂਸ ਕਰ ਦੇਣਾ ਬੰਦਾ ਤੁਹਾਡਾ, ਤੇ ਹੁਣ ਸਾਂਭ ਲਿਓ, ਕਿਤੇ ਧਰਮਕੋਟ ਵਾਲੇ ਮਗਰ ਮੁਗਰ ਨਾ ਰਹਿ ਜਾਓ, ਫੇਰ ਨਾ ਕਹੋ ਦੱਸਿਆ ਨਹੀਂ। ਤੇ ਮੈਂ ਕਿਹਾ ਜੀ ਗੱਲ ਹੀ ਕੋਈ ਨਹੀਂ, ਇਹਨੇ ਆਪਦੇ ਕੰਨਾਂ ਨਾਲ ਵੀ ਸੁਣਿਆ, ਚਲੋ ਦਾਸ ਤਾਂ ਕਈ ਦਿਨਾਂ ਦਾ ਹੀ ਸੁਣ ਰਿਹਾ ਸੀ। ਤਾਂ ਮਤਲਬ ਕਹਿਣ ਦਾ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਪਹੁੰਚਣ ਤੋਂ ਪਹਿਲਾਂ ਪਹਿਲਾਂ ਹੀ ਪ੍ਰਮਾਤਮਾ ਨੇ ਬਹੁਤ ਵੱਡੀ ਖਬਰ ਦਿੱਤੀ ਕਿ ਆਪਾਂ ਨੂੰ ਆਪਣੇ ਹਿੱਸੇ ਜਿਹੜੀ ਆ ਟਿਕਟ ਹੈ ਧਰਮਕੋਟ ਦੇ ਆਈ ਰਾਜਵਿੰਦਰ ਸਿੰਘ ਨੂੰ ਉਮੀਦਵਾਰ ਬਣਾਇਆ ਗਿਆ। ਔਰ ਇੱਥੇ ਹੀ ਬਸ ਨਹੀਂ, ਉੱਥੇ ਅਸੀਂ ਗੁਰੂ ਘਰ ਮੱਥਾ ਟੇਕਿਆ, ਅਰਦਾਸ ਬੇਨਤੀ ਹੋਈ ਔਰ ਨਾਲ ਕੱਲ੍ਹ ਦਾ ਜਿਹੜਾ ਪ੍ਰੋਗਰਾਮ ਹੈ ਉਹ ਆਪਣੀ ਧਰਤੀ ਦਾ ਪਵਿੱਤਰ ਸਥਾਨ ਜਿਹੜਾ ਬਾਬਾ ਫਰੀਦ ਜੀ ਮਹਾਰਾਜ ਜੀ ਦਾ, ਉੱਥੇ ਵੀ ਦਰਸ਼ਨ ਮੇਲੇ ਕਰਨ ਆਪਾਂ ਸਾਰਿਆਂ ਦੇ ਨਾਲ ਇਕੱਠੇ ਗਏ। ਪਰ ਮੈਂ ਸਾਰੇ ਐਪੀਸੋਡ ਦਾ ਜੇ ਕੋਈ ਰਿਜ਼ਲਟ ਕੱਢਾਂ ਤਾਂ ਸਿਰਫ ਇੰਨੀ ਗੱਲ ਹੀ ਕਹੂੰਗਾ ਕਿ ਇਹ ਤੁਹਾਡੀ ਸਾਰਿਆਂ ਦੀ ਵੱਡੀ ਮੰਗ ਸੀ। ਤਾਂ ਤੁਸੀਂ ਮੇਰਾ ਖਿਆਲ ਆ ਵੀ ਮੈਨੂੰ ਦਿਹਾੜੀ 'ਚ ਦਸ ਦਸ ਵਾਰੀ ਫੋਨ ਕਰਕੇ ਪੁੱਛਦੇ ਹੁੰਦੇ ਸੀ ਵੀ ਕੀ ਬਣਿਆ, ਕੀ ਬਣਿਆ, ਅੱਜ ਕੀ ਬਣਿਆ, ਕੱਲ੍ਹ ਕੀ ਬਣਿਆ, ਸਾਰਾ ਕੁਝ ਪੁੱਛਦੇ ਰਹਿੰਦੇ ਸੀ। ਪੈਰ ਪੈਰ ਦੀ ਖਬਰ ਤੁਸੀਂ ਪੈਰਵਾਈ ਇੰਨੀ ਕੀਤੀ, ਮੇਰਾ ਖਿਆਲ ਕੋਈ ਚੱਜ ਦਾ ਚੰਗਾ ਵਕੀਲ ਕੀਤਾ ਜਿਹੜਾ ਹੁੰਦਾ ਨਾ ਆਪਾਂ ਕਚਹਿਰੀ 'ਚ, ਉਹ ਵੀ ਨਹੀਂ ਇੰਨੀ ਪੈਰਵਾਈ ਕਰਦਾ ਜਿੰਨੀ ਤੁਸੀਂ ਇਹਦੀ ਪੈਰਵਾਈ ਕੀਤੀ। ਤੇ ਜੇ ਹੁਣ ਕਹਿਣਾ ਪਵੇ ਵੀ ਚਲੋ ਉੱਠੋ ਭਾਈ ਵੋਟਾਂ ਵਾਸਤੇ ਕਹੋ ਤੇ ਜਾਂ ਐਂ ਕਰੋ, ਫੇਰ ਤਾਂ ਯਾਰ ਮੇਰਾ ਖਿਆਲ ਵੀ ਸਾਨੂੰ ਵੀ ਸੰਗ ਜਿਹੀ ਲੱਗਦੀ ਆ ਵੀ ਅਸੀਂ ਤੁਹਾਨੂੰ ਯਾਰ ਇਹ ਗੱਲ ਕਹੀ ਜਾਂਦੇ ਹਾਂ। ਕਾਰਨ ਕੀ ਹੈ ਵੀ ਤੁਸੀਂ ਤਾਂ ਆਪ ਸਾਨੂੰ ਸਟਾਰਟ ਕੀਤਾ। ਤਾਂ ਮੈਂ ਬੇਨਤੀ ਕਰਦਾ ਵੀ ਇਹ ਸਾਥੋਂ ਬਿਲਕੁਲ ਸ਼ਬਦ ਨਹੀਂ ਕਹਾਉਣੇ। ਅੱਜ ਦੀ ਜਿਹੜੀ ਬੇਨਤੀ ਹੈ ਉਹ ਆਪਾਂ ਸਰਦਾਰ ਸੰਤੋਖ ਸਿੰਘ ਭੁੱਲਰ ਸਾਹਿਬ ਐਮਸੀ ਸਾਹਿਬ ਦੇ ਘਰੇ ਇਕੱਤਰਿਤ ਹੋਏ ਆ। ਪ੍ਰੋਗਰਾਮ ਪਹਿਲਾਂ ਬਿਲਕੁਲ ਐਂ ਇਕੱਠੇ ਹੋਣ ਦਾ ਜਾਂ ਜਲਸਾ ਬਣਾਉਣ ਦਾ ਹੈ ਨਹੀਂ ਸੀ। ਕਾਰਨ ਕੀ ਵੀ ਸਾਰਿਆਂ ਨੇ ਵਿਉਂਤਬੰਦੀ ਕੀਤੀ ਵੀ ਆਪਾਂ ਸ਼ਹਿਰ 'ਚ ਗੇੜਾ ਦੇਈਏ, ਕਿਉਂਕਿ ਪਾਰਲੀਮੈਂਟ ਦੀ ਇਲੈਕਸ਼ਨ ਬਹੁਤ ਵੱਡਾ ਜਿਹੜਾ ਲੋਕ ਸਭਾ ਦਾ ਹਲਕਾ, ਤਾਂ ਇਹਦੇ 'ਚ ਜ਼ਰੂਰੀ ਨਹੀਂ ਹੁੰਦਾ ਵੀ ਉਮੀਦਵਾਰ ਦੂਜੀ ਵਾਰ ਇਸੇ ਤਰ੍ਹਾਂ ਹੀ ਆਪਣੇ ਹੱਥ ਆ ਜਾਊਗਾ। ਤਾਂ ਕਈ ਵਾਰ ਸਪੀਡ ਉਹਦੀ ਬਣੀ ਜਾਣੀ ਆ, ਬਣੀ ਜਾਣੀ ਆ, ਐਂਡ ਤੇ ਇੰਨੀ ਸਪੀਡ ਬਣ ਜਾਣੀ ਵੀ ਪੱਖੇ ਨਾਲੋਂ ਤੇਜ਼ ਹੋ ਜਾਣਾ ਉਹਨੇ। ਤਾਂ ਇਸ ਕਰਕੇ ਮੈਂ ਕਿਹਾ ਵੀ ਅੱਜ ਹੀ ਆਪਾਂ ਆਪਦਾ ਡੋਰ ਟੂ ਡੋਰ ਕੱਢ ਦਈਏ, ਤੇ ਸਾਰਿਆਂ ਨੇ ਕਿਹਾ ਵੀ ਠੀਕ ਆ, ਸਹਿਮਤੀ ਦਿਓ। ਨੌ ਹਲਕਾ ਇੰਚਾਰਜ ਕੱਲ੍ਹ ਇਕੱਠੇ ਹੋਏ ਸੀ ਫਰੀਦਕੋਟ ਮਹਾਰਾਜ ਦੇ ਘਰ ਮੱਥਾ ਟੇਕਣ ਦੇ ਬਾਅਦ, ਤੇ ਸਾਰਿਆਂ ਨੇ ਸਲਾਹ ਲਈ ਸੀ ਵੀ ਭਾਈ ਹੁਣ ਤੁਸੀਂ ਦੱਸੋ ਉਮੀਦਵਾਰ ਨੂੰ ਕਿੱਥੇ ਕਿੱਥੇ ਕਿਵੇਂ ਕਿਵੇਂ ਲਿਜਾਣਾ। ਇਹ ਤੁਹਾਡੇ ਧਿਆਨ ਵਿੱਚ ਗੱਲਾਂ ਨੇ, ਕਿਉਂਕਿ ਤੁਸੀਂ ਸਾਰੇ ਜ਼ਿੰਮੇਵਾਰ ਵਿਅਕਤੀਆਂ ਦਾ ਇਕੱਠ ਹੈ, ਕੋਈ ਆਮ ਵਿਅਕਤੀਆਂ ਦਾ ਇਕੱਠ ਨਹੀਂ ਸੀ ਅੱਜ ਸੱਦਿਆ। ਸਾਰੇ ਅਹੁਦੇਦਾਰ ਸਾਹਿਬਾਨ ਸਤਿਕਾਰਯੋਗ ਬੈਠੇ ਆ, ਖੜੇ ਪੈਰ ਕੱਲ੍ਹ ਸੁਨੇਹੇ ਲਾਏ ਆ, ਉਹ ਵੀ ਚਾਰ ਪੰਜ ਵਜੇ ਸ਼ਾਮ ਨੂੰ। ਤਾਂ ਇਸ ਕਰਕੇ ਆਪਾਂ ਸਿਰਫ ਡੋਰ ਟੂ ਡੋਰ ਜਾਣ ਦਾ ਪ੍ਰੋਗਰਾਮ ਬਣਾਇਆ ਸੀ। ਦੂਸਰੀ ਸਖਤੀ ਬਹੁਤ ਆ ਇਲੈਕਸ਼ਨ ਕਮਿਸ਼ਨ ਦੀ, ਔਰ ਅੜਤਾਲੀ ਘੰਟੇ ਪਹਿਲਾਂ ਮਨਜ਼ੂਰੀ ਲੈਣੀ ਪੈਂਦੀ ਸੀ, ਇਸ ਕਰਕੇ ਅਸੀਂ ਲਿਖਤੀ ਮਨਜ਼ੂਰੀ ਅਰਜ਼ੀ ਦੇ ਕੇ ਲਈ ਆ। ਉਹਨਾਂ ਨੇ ਸਿਰਫ ਸੌ ਡੇਢ ਸੌ ਬੰਦੇ ਦੀ ਮਨਜ਼ੂਰੀ ਦਿੱਤੀ ਸੀ, ਤੇ ਤਾਂ ਹੀ ਵੱਡਾ ਆਪਾਂ ਇਕੱਠ ਨਹੀਂ ਸੱਦਿਆ ਸੀ, ਕਿਉਂਕਿ ਫਿਰ ਐਵੇਂ ਹੁਕਮ ਅਦੂਲੀ ਉਹ ਚੀਜ਼ ਦੀ ਹੋ ਜਾਂਦੀ ਆ। ਤਾਂ ਇਸ ਕਰਕੇ ਆਪਾਂ ਸਾਰਿਆਂ ਨੇ ਬੜੇ ਸਤਿਕਾਰ ਨਾਲ ਹੁਣ ਇੱਥੋਂ ਨਿਕਲਣਾ ਔਰ ਨਾਲ ਬਾਜ਼ਾਰ ਦੇ ਵਿੱਚ ਸਾਰਾ ਰਾਊਂਡ ਆਪਾਂ ਸ਼ਹਿਰ ਦਾ ਲਾ ਦੇਣਾ, ਕਿਉਂਕਿ ਸ਼ਹਿਰ ਆਪਣਾ ਬੜਾ ਵੱਡਾ ਨਹੀਂ, ਆਪਾਂ ਦੋ ਕੁ ਘੰਟਿਆਂ 'ਚ ਸਮਾਪਤੀ ਹੋ ਜਾਣੀ ਆ। ਜੈਕਾਰਾ ਲਾਓ ਪਾਰਟੀ ਦਾ ਤੇ ਪੰਥ ਦਾ ਜਿਹੜਾ ਜੈਕਾਰਾ ਉਹ ਲਾਉਣਾ ਹੈ। ਪਹਿਲਾਂ ਲਾਓ ਪਾਰਟੀ ਦਾ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਬੋਲੇ ਸੋ ਨਿਹਾਲ।
ਤੇ ਭੁੱਲਰ ਸਾਹਿਬ ਨੂੰ ਬੇਨਤੀ ਕਰਾਂ ਕਿ ਥੋੜੇ ਸਮੇਂ ਦੇ ਵਿੱਚ ਹੀ ਸਤਿਕਾਰਯੋਗ ਸੰਗਤ ਦਾ ਧੰਨਵਾਦ ਕਰਦੇ ਨੇ, ਉਸ ਤੋਂ ਬਾਅਦ ਦੇ ਵਿੱਚ ਆਪਾਂ ਬਰਾੜ ਸਾਹਿਬ ਦਾ ਤੇ ਰਾਜਵਿੰਦਰ ਜੀ ਦਾ ਸਤਿਕਾਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਬੜਾ ਅੱਜ ਮਾਣ ਦਿਨ ਆ, ਬੜੀ ਖੁਸ਼ੀ ਹੋਈ ਆ। ਲੋਕ ਸਭਾ ਹਲਕੇ ਤੋਂ ਆਪਾਂ ਨੂੰ ਉਮੀਦਵਾਰ ਮਿਲ ਗਏ ਸ੍ਰੀ ਰਾਜਵਿੰਦਰ ਸਿੰਘ ਜੀ, ਔਰ ਸਾਡੇ ਕੋਲੇ ਪਹਿਲਾਂ ਹੀ ਬਹੁਤ ਵਧੀਆ ਨੇਕ ਇਨਸਾਨ ਬਰਜਿੰਦਰ ਸਿੰਘ ਜੀ ਹੈਗੇ ਆ ਬਰਾੜ ਸਾਹਿਬ। ਆਪਣੇ ਜਿੰਨੇ ਵੀ ਹਲਕੇ ਦੇ ਪੰਚ, ਸਰਪੰਚ, ਸਰਕਲ ਪ੍ਰਧਾਨ ਜਿੰਨੇ ਵੀ ਸਾਡੇ ਇੱਥੇ ਆਏ ਆ, ਪੰਚ ਸਰਪੰਚ ਤੇ ਬਾਕੀ ਜਿਹੜੀ ਆਪਣੀ ਸਭ ਤੋਂ ਵਧੀਆ ਗੱਲ ਜਿਹੜੀ ਹੁੰਦੀ ਆ ਵੀ ਆਪਣੀ ਜਿਹੜੀ ਰੀੜ੍ਹ ਦੀ ਹੱਡੀ ਜਿਹੜੀ ਅਕਾਲੀ ਦਲ ਦੀ ਆਪਣੇ ਵਰਕਰ ਨੇ, ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ, ਸਾਰਿਆਂ ਨੂੰ ਇੱਥੇ ਆਉਣ ਤੇ ਸਾਰਿਆਂ ਦਾ ਧੰਨਵਾਦ ਕਰਦਾ, ਬਹੁਤ ਕੋਟਨ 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 ਧੰਨਵਾਦ। ਬਾਕੀ ਸਿਰਫ ਮੈਂ ਇੱਕੋ ਦੋ ਮਿੰਟ ਲੈਣੇ ਆ, ਮੈਂ ਬਾਹਲੀ ਗੱਲ ਨਹੀਂ ਕਰਨੀ। ਆਪ- ਇਹ ਆਪਣੇ ਜਿਹੜੇ ਉਮੀਦਵਾਰ ਆਪਾਂ ਨੂੰ ਮਿਲੇ ਆ, ਇਹਨਾਂ ਨੂੰ ਗੁੜਤੀ ਜਿਹੜੀ ਆ ਨਾਨਕਿਆਂ ਤੋਂ ਵੀ ਦਾਦਕਿਆਂ ਨੂੰ ਪੁਰਾਣੀ ਇਹਨਾਂ ਦੀ ਗੁੜਤੀ ਅ, ਗੁੜਤੀ ਮਿਲੀ ਇਹਨਾਂ ਨੂੰ ਜਿਹੜੀ ਸਿਆਸਤ ਦੀ ਆ, ਕਿਉਂਕਿ ਜਿਹੜੇ ਅਣਜਾਣ ਹੁੰਦੇ ਆ, ਪਿੰਡ ਦੇ ਸਰਪੰਚ ਨਹੀਂ ਬਣੇ ਹੁੰਦੇ, ਉਹ ਆ ਕੇ ਐਮਪੀ ਬਣ ਗਏ ਆ, ਉਹ ਆਣ ਕੇ ਐਮਐਲਏ ਬਣ ਗਏ, ਉਹ ਆ ਕੇ ਵਜ਼ੀਰ ਬਣ ਗਏ, ਆਪਣੇ ਆਪਣੇ ਸਿਰ ਤੇ ਚੜ ਗਿਆ। ਦੂਜੀ ਗੱਲ ਇਹ ਭਰਾਵੋ, ਆਪਾਂ ਨੂੰ ਮਿਲੇ ਆ ਨੱਚਣ ਗਾਉਣ ਵਾਲੇ ਸਾਰੇ, ਤੇ ਆਪਾਂ ਜੁਮਲੇ ਦੋ ਢਾਈ ਸਾਲ ਵੇਖ ਲਏ ਉਹਨਾਂ ਦੇ, ਤੇ ਹੁਣ ਉਹਨਾਂ ਤੇ ਵਿਸ਼ਵਾਸ ਨਾ ਕਰਿਓ। ਤੇ ਬਾਕੀ ਦੂਜੀ ਗੱਲ ਇਹ ਆ ਵੀ ਆਪਾਂ ਨੂੰ ਦੋ ਨੌਜਵਾਨ ਬੰਦੇ ਇਹੋ ਜਿਹੇ ਮਿਲੇ ਆ ਜਿਹੜੇ ਆਪਣੇ ਜ਼ਿਲ੍ਹੇ ਦਾ ਔਰ ਆਪਣੇ ਲੋਕ ਸਭਾ ਹਲਕੇ ਦਾ ਨਾਂ ਰੋਸ਼ਨ ਕਰਨਗੇ। ਉਹ ਦੋਨੇ ਨੇ ਆਪਾਂ ਨੂੰ ਤੁਸੀਂ ਜਾਣਦੇ ਜੇ, ਸਰਦਾਰ ਬਰਜਿੰਦਰ ਸਿੰਘ ਜੀ ਔਰ ਸਰਦਾਰ ਰਾਜਵਿੰਦਰ ਸਿੰਘ ਜੀ। ਇਹਨਾਂ ਦੀ ਜੋੜੀ ਆ, ਮੈਂ ਕਹਿੰਦਾ ਸਦਾ ਸਲਾਮਤ ਰਹੇ। ਆਪਾਂ ਸਰਦਾਰ ਰਾਜਵਿੰਦਰ ਸਿੰਘ ਨੂੰ ਵੱਡੀ ਬਹੁਮਤ ਨਾਲ ਜਿਤਾਈਏ ਤਾਂ ਕਿ ਸਾਡੇ ਉੱਤੇ ਬੈਠੇ ਲੀਡਰ ਸਾਡੇ ਜਥੇਦਾਰ ਤੋਤਾ ਸਿੰਘ ਜੀ, ਉਹਨਾਂ ਦੀ ਆਤਮਾ ਜਿਹੜੀ ਖੁਸ਼ੀ ਹੋਵੇ ਵੀ ਵਾਕਿਆ ਇਹਨਾਂ ਨੇ ਧਰਮਕੋਟ ਵਾਲਿਆਂ ਨੇ ਜਿਤਾ ਕੇ ਭੇਜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਹਿਬ, ਮੈਂ ਬੇਨਤੀ ਕਰਾਂ ਦਾਤੇਵਾਲ ਸਾਹਿਬ ਉਹਨਾਂ ਨੂੰ, ਪ੍ਰਧਾਨ ਜੀ ਉਹਨਾਂ ਨੂੰ, ਗੁਰਮੀਤ ਸਿੰਘ ਜੀ ਉਹਨਾਂ ਨੂੰ ਤੇ ਰਾਜਵਿੰਦਰ ਸਿੰਘ ਜੀ ਦਾ ਔਰ ਬਾਈ ਜੀ ਦਾ ਸਤਿਕਾਰ ਕੀਤਾ ਜਾਵੇ। ਆਜੋ ਰਾਮ ਜੀ, ਜਲ ਛਕਾ ਦਿਓ। ਮੁੜ ਕੇ ਬਰਾੜ ਸਾਹਿਬ ਮੂਹਰੇ ਜਾਣਗੇ, ਆਪਾਂ ਸਾਰੇ ਪਿੱਛੇ ਜਾਵਾਂਗੇ, ਥੋੜਾ ਘੰਟੇ ਦਾ ਸਮਾਂ ਲੈਣਾ। ਬੋਲੇ ਸੋ ਨਿਹਾਲ।
ਇਸ ਮੌਕੇ ਰਾਜਵਿੰਦਰ ਸਿੰਘ ਅਤੇ ਸਾਰੀ ਲੀਡਰਸ਼ਿਪ ਨੇ ਕੋਟ ਈਸੇ ਖਾਂ ਦੀਆਂ ਸਾਰੀਆਂ ਦੁਕਾਨਾਂ ਅਤੇ ਗਲੀਆਂ 'ਚ ਜਾ ਕੇ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ, ਜਿੱਥੇ ਕਿ ਲੋਕਾਂ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਡੋਰ ਟੂ ਡੋਰ ਪ੍ਰਚਾਰ ਕਰਨ ਸਮੇਂ ਆਗੂਆਂ ਅਤੇ ਵਰਕਰਾਂ ਦੇ ਵਿੱਚ ਭਾਰੀ ਜੋਸ਼ ਦਿਖਾਈ ਦਿੱਤਾ। ਹੁਣ ਲੋਕਾਂ ਨੇ ਤੈਅ ਕਰਨਾ ਕਿ ਵੋਟਾਂ ਕਿਸ ਨੂੰ ਪਾਉਣਗੇ ਅਤੇ ਨਤੀਜੇ ਕਿਸ ਦੇ ਪੱਖ ਵੱਲ ਜਾਂਦੇ ਹਨ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਧਰਮ ਸਿੰਘ ਦੇ ਨਾਲ ਮੈਂ ਗੁਰਮੀਤ ਸਿੰਘ।